ਗੁੱਡ ਮਾਰਨਿੰਗ ਜੀ। ਕਮਲ ਦੀ ਹੋ ਰਹੀ ਹੈ ਜਾੜ ਦਰਦ, ਤੇ ਉਹਨੂੰ ਲੈ ਕੇ ਜਾਣਾ ਡਾਕਟਰ ਤੇ। ਬੂਥੀ ਚੈੱਕ ਕਰੋ ਕਮਲ ਦੀ। ਹੈਲੋ। ਹਾਂ। ਦਰਦ ਹੋ ਰਹੀ ਹੈ।
ਤੁਸੀਂ ਮਾਰ ਦਿਓ ਆਪਣੀ ਸਾਈਡ।
ਨਹੀਂ, ਮੈਂ ਹੀ ਮਾਰ।
ਇਸ ਤਰ੍ਹਾਂ।
Thank you.
ਇਹ ਕਦੇ ਜਮ੍ਹਾਂ ਹੋ ਰਹੇ ਪੈਸੇ?
ਹੁਣ ਆਪਾਂ ਆਪਣੇ ਜਿਹੜੇ ਪੈਸੇ ਸੀ ਉਹ ਜਮ੍ਹਾਂ ਕਰਾਤੇ ਹੋਏ ਆ।
ਹਾਂ।
ਅੱਜ ਹੈਗਾ ਜੀ ਮੇਰੇ ਨਾਲ ਮੇਰਾ ਬ੍ਰਦਰ, ਅਮਨ ਹੈ ਇਹਦਾ ਨਾਮ। ਤੇ ਸਾਡੇ ਦੋਨਾਂ ਦਾ ਕੋਈ ਕੰਮ ਹੈ। ਕਿੱਥੇ ਜਾਣਾ ਆਪਾਂ?
ਕਮੇਟੀ ਦਫ਼ਤਰ।
ਕੋਈ ਇਹਦਾ ਕੰਮ ਸੀਗਾ ਤੇ ਮੈਂ ਇਹਦੇ ਨਾਲ ਜਾ ਰਹੀ ਹਾਂ। ਤੇ ਤੁਸੀਂ ਮੇਰੇ ਬ੍ਰਦਰ ਜੀ, ਭਾਈ ਸਾਹਿਬ, ਮੇਰੇ ਬਾਰੇ ਕੁਝ ਕਹਿਣਾ ਚਾਹੋਗੇ?
ਇਹ ਹੈ ਜੀ ਮੇਰੀ ਭੈਣ ਮਹਾਰਾਣੀ ਪਟਿਆਲਾ। ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ।
Thank you. ਤੇ ਚਲੋ ਜੀ, ਹੁਣ ਅਸੀਂ ਆਏ ਸੀ ਡਾਕਖਾਨੇ, ਠੀਕ ਹੈ, ਸਾਡਾ ਗੁਰਬਖਸ਼ ਕਲੋਨੀ ਦਾ ਜਿਹੜਾ ਡਾਕਖਾਨਾ, ਇੱਥੇ ਪੈਸੇ ਜਮ੍ਹਾਂ ਕਰਾਣੇ ਸੀ। ਇੱਥੇ ਆਪਣਾ ਕੰਮ ਹੋ ਚੁੱਕਿਆ। ਹੁਣ ਆਪਾਂ ਇਹਦਾ ਕੰਮ ਕਰਵਾਉਂਦੇ ਆ ਮੇਰੇ ਭਰਾ ਦਾ, ਤੇ ਚੱਲਦੇ ਆ ਹੁਣ ਆਪਾਂ। ਬਾਏ। ਹੁਣ ਅਸੀਂ ਆਏ ਹਾਂ ਫੋਟੋਸ਼ਾਪ ਤੇ, ਇਹਦੇ ਕੋਈ ਡਾਕੂਮੈਂਟ ਸੀਗੇ, ਉਹ ਫੋਟੋ ਸਟੇਟ ਕਰਾਣੇ ਸੀਗੇ। ਹੁਣ ਅਸੀਂ ਆਏ ਆ, ਇਹ ਛੋਟੀ ਬਾਰਾਦਰੀ ਆ।
ਛੋਟੀ ਬਾਰਾਦਰੀ।
ਛੋਟੀ ਬਾਰਾਦਰੀ ਆਏ ਆ, ਇਹਦੇ ਬੈਂਕ ਦਾ ਕੰਮ ਕਰਾਉਣਾ। ਅੱਜ ਇਹਨੇ ਮੇਰਾ ਬਹੁਤ ਟਾਈਮ ਵੇਸਟ ਕਰਨਾ। ਇਹਨੇ ਮੈਨੂੰ ਕਿਹਾ ਸੀ ਕੱਲਾ ਕਮੇਟੀ ਦਫ਼ਤਰ ਜਾਣਾ, ਹੁਣ ਇਹ ਮੈਨੂੰ ਬੈਂਕ ਲਿਆਇਆ। ਇੱਥੇ ਪਤਾ ਨਹੀਂ ਕਿੰਨਾ ਟਾਈਮ ਲੱਗੂ। ਚੱਲ ਆ।
ਥੋੜਾ ਹੀ ਲੱਗੇਗਾ।
Welcome back to the vlog, guys. ਹੁਣ ਵੱਜਣ ਲੱਗੇ ਆ ਸ਼ਾਮ ਦੇ I think 6। ਮੈਂ ਥੋੜੀ ਦੇਰ ਸੋ ਗਈ ਸੀਗੀ ਕਿਉਂਕਿ ਮੈਂ ਬਹੁਤ ਥੱਕ ਗਈ ਸੀਗੀ। ਹੁਣ ਬਣਾਉਂਦੇ ਆ ਕੜਕਦੀ ਤੜਕਦੀ ਚਾਹ। ਚਲੋ ਚਾਹ ਬਣਾਉਂਦੇ ਹਾਂ।
ਆਪਣੀ ਚਾਹ ਇੱਧਰ ਬਣ ਚੁੱਕੀ ਆ, ਐਨ ਵਧੀਆ ਜੀ ਚਾਹ ਬਣਾਈ ਸੀਗੀ। ਇੱਧਰ ਆਪਣੇ ਗਲਾਸ ਰੈਡੀ ਨੇ। Amrit ਦਿਲ ਆ ਜਾਓ ਬੇਟੇ, ਚਾਹ ਪੀ ਲਓ ਪਹਿਲਾਂ। ਯਾਰ ਆਪਾਂ ਪੰਜਾਬੀ ਆ, ਚਾਹ ਬਿਨਾਂ ਸਰਦਾ ਨਹੀਂ। ਸਵੇਰੇ ਸ਼ਾਮ ਮੈਨੂੰ ਦੋ ਟਾਈਮ ਤਾਂ ਚਾਹੀਦੀ ਆ ਚਾਹ, ਤਿੰਨ ਟਾਈਮ ਹੋ ਜਾਏ ਕੁਝ ਕਹਿ ਨਹੀਂ ਸਕਦੇ। ਬੇਟੇ ਭੁਜੀਆ ਲਿਆਈ। ਚਾय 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 ਚਾय। ਹੁਣ ਮੈਂ ਚਾਹ ਪੀਉਂਗੀ। ਇੱਧਰ ਆ ਭੁਜੀਆ, ਯਾਰ ਆ ਭੁਜੀਆ ਬਹੁਤ ਸਵਾਦ ਆ। ਆਹ ਵਾਲਾ ਬੀਕਾਨੇਰ ਲਾਜਵਾਬ ਮਿਕਸਚਰ ਬਹੁਤ ਜ਼ਿਆਦਾ ਟੇਸਟੀ ਆ, ਇੰਨਾ ਜ਼ਿਆਦਾ ਕ੍ਰਿਸਪੀ ਆ। ਇਸ 'ਚ ਕਾਜੂ ਵੀ ਆ, ਸੌਗੀ ਵੀ ਹੈ, ਕਿਸ਼ਮਿਸ਼ ਵੀ ਹੈ। ਇੱਧਰ ਆ ਗਈ ਮੇਰੀ ਚਾਹ। ਗਾਇਜ਼ ਇੱਧਰ ਮੈਂ ਤਾਂ ਆਪਣੀ ਚਾਹ ਪੀ ਚੁੱਕੀ ਆ ਔਰ ਮੈਂ ਇੱਧਰ ਨਾ ਸ਼ੂਟ ਦੀ ਤਿਆਰੀ ਕਰਨ ਲੱਗੀ ਸੀਗੀ, ਜਿਹੜੇ ਤੁਹਾਨੂੰ ਮੈਂ ਕਿਹਾ ਸੀ ਲਿਪਸ ਵੈਚਸ ਤੁਹਾਡੇ ਲਈ ਲੈ ਕੇ ਆਉਂਗੀ। ਇੱਧਰ Amrit ਨੇ ਇੱਕ ਬਹੁਤ ਹੀ ਅੱਛੀ ਚੀਜ਼ ਬਣਾਈ ਆ, ਦਿਖਾਓ। ਇਹ ਨੇ ਬਬਲ ਬਣਾਇਆ ਜਿਹੜਾ ਕਿ ਬਿਲਕੁਲ ਵੀ ਫੁੱਟਦਾ ਨਹੀਂ ਹੈ। ਵਾਓ, ਦੇਖਿਆ? ਓ ਮਤਲਬ ਕਿਸੇ ਚੀਜ਼ ਨੂੰ ਟਕਰਾਊਗਾ ਫੇਰ ਫੁੱਟ ਜੂਗਾ, ਅਦਰਵਾਈਜ਼ ਹਾਂ ਚੱਲ ਫੇਰ ਕਰ।
ਉਹ ਲੋਹੇ ਵਾਲੀ ਚੀਜ਼ ਤੇ ਲੱਗ ਗਿਆ। ਸੌਫਟ ਚੀਜ਼ ਨੂੰ ਨਹੀਂ।
ਆ ਵਾਓ ਵਾਓ ਵਾਓ, ਇਹ ਗਿਆ।
ਨਹੀਂ, ਉਹ ਵੀ ਸੌਫਟ ਹੈ।
ਓ ਮਾਈ ਗॉड, ਕਿੰਨਾ ਸੋਹਣਾ ਵਾ। ਵਾਓ, ਮੈਂ ਫੋੜਾ।
ਤੋੜ ਦੋ।
ਆ ਦੇਖਿਆ ਫਿਰ। ਕਿਸੇ ਚੀਜ਼ ਨਾਲ ਲੱਗਦਾ ਤੇ ਜਿਹੜੇ ਦੂਸਰੇ ਹੁੰਦੇ ਉਹ ਤਾਂ ਜਦੀ ਫੁੱਟ ਜਾਂਦੇ ਆ, ਹਨਾ?
ਬਸ ਪਤਾ ਹੈ, ਇਹਦੇ ਵਿੱਚ ਚੀਨੀ ਪਈ ਹੈ।
ਦੱਸਣਾ ਨਹੀਂ ਸੀ। ਕਿੱਧਰੋਂ ਦੀ ਜਾਣਾ? ਅੱਗੇ ਹੋਵੋ, ਹੋਰ ਹੋਵੋ, ਇਹਨੂੰ ਅੱਗੇ ਬਿਠਾ ਲਓ। ਚਲੋ ਲਓ ਲਓ ਜੋ ਲੈਣਾ।
ਦੇ ਦੇ ਯਾਰ ਜਿਹੜੀ ਮੰਗਦਾ ਉਹ ਤੈਨੂੰ।
ਇੱਧਰ ਆ। ਉਹ ਸੇਮ ਹੈਗੀ ਆ ਇੱਧਰ ਦੀ।
ਇੱਥੇ ਹੁਣ ਬੱਚੇ ਲੈਣ ਆਏ ਆ ਆਪਣੇ ਹੋਲੀ ਦੇ ਕਲਰ।
ਇਹ ਪੱਕੇ ਰੰਗ ਤਾਂ ਨਹੀਂ, ਇਹ ਚੱਕ ਰਹੇ?
ਨਹੀਂ ਨਹੀਂ, ਨਹੀਂ ਨਹੀਂ, ਸਪਰੇ ਹੈ ਤਾਂ।
ਇਹ ਕਿਵੇਂ ਹੈ?
ਫੁਹਾਰੇ ਨੇ।
ਨਹੀਂ ਕਿਵੇਂ? ਹਾਂ।
ਹੋਲੀ ਇਹਨਾਂ ਦਾ ਫੇਵਰੇਟ ਤਿਉਹਾਰ ਆ, ਪੂਰਾ ਸਾਲ ਵੇਟ ਕਰਦੇ ਨੇ। ਉਹ ਕਿੱਧਰ ਗਿਆ ਛੋਟਾ? ਤੂੰ ਕੀ ਲੈਣਾ?
ਆ ਕੀ ਹੈ? ਪੱਕੇ ਰੰਗ।
ਨਹੀਂ, ਇਹ ਨਾ ਦੋ।
ਨਹੀਂ ਲੈਣੇ?
ਨਹੀਂ।
ਇੱਕ ਇੱਕ।
ਨਹੀਂ ਲੈਣਾ ਪੱਕਾ ਪੁੱਕਾ ਨਹੀਂ ਲੈਣਾ।
ਪੱਕੇ ਰੰਗ ਨਹੀਂ ਲੈਣੇ।
ਉਹਦੇ ਕਾਲੇ ਪੀਲੇ ਬਣ ਜਾਣਗੇ।
ਇਹ ਉਹੀ ਨਹੀਂ ਹੈ ਜਿਹੜਾ ਪਾਣੀ ਚ ਪਾ ਕੇ ਕਲਰ ਆ ਜਾਂਦਾ?
ਪਤਾ ਨਹੀਂ।
ਉਹੀ ਹੈ।
ਪੁੱਛ।
ਅੰਕਲ, ਇਹ ਉਹੀ ਹੈ ਨਾ ਜਿਸਦੇ ਵਿੱਚ ਪਾਣੀ ਚ ਪਾ ਕੇ ਕਲਰ ਆ ਜਾਂਦਾ?
ਨਹੀਂ ਨਹੀਂ, ਇਹ ਚੰਦਨ ਹੈ ਕਾਨਾ ਜੀ ਵਾਸਤੇ।
ਅੱਛਾ।
ਇਹ ਲੈ ਲਿਆ ਵੀਰੇ ਨੇ।
ਲੈ ਲਿਆ ਬੂਤੇ।
ਦੋ ਲੈ ਲਏ।
ਕੀ ਨਾਮ ਹੈ ਭਾਜੀ ਤੁਹਾਡਾ?
ਰਵੀ ਜੀ, ਰਵੀ, ਰਵੀ ਬਹਿਲ।
ਰਵੀ ਭਾਈ ਦਾ ਨਾਮ ਹੈ ਔਰ ਹਰ ਸਾਲ ਅਸੀਂ ਇਹਨਾਂ ਤੋਂ ਹੀ ਹੋਲੀ ਦੇ ਰੰਗ, ਕਲਰਸ ਵਗੈਰਾ ਸਾਰੇ ਭਾਜੀ ਹੁਣਾਂ ਤੋਂ ਲੈਂਦੇ ਆ। ਬਹੁਤ ਸੋਹਣੇ ਸੋਹਣੇ ਕਲਰਸ ਨੇ।
Next time.
Next time, next Holi. ਚਲੋ ਲਓ।
ਆਪਾਂ ਤਾਂ ਆ ਨਹੀਂ ਰੰਗ ਲੈਂਦਾ।